ਸੋ ਮਨ ਬਿਰਤੀਆਂ ਲੈ ਕੇ ਚੱਲੋ ਨਗਰ ਪੂਹਲੇ ਅੰਦਰ। ਇੱਕ ਰਹੀਮ ਬਖਸ਼ ਮਾਛੀ ਦੀ ਕੰਨਿਆ ਦੀ ਬਚਾਈ ਇੱਜ਼ਤ ਭਾਈ ਤਾਰੂ ਸਿੰਘ ਲਈ ਗੁਨਾਹ ਬਣ ਗਿਆ। ਇਧਰ ਮੋਮਨ ਖਾਂ ਲੈ ਕੇ ਫੌਜਾਂ ਆ ਗਿਆ ਪਿੰਡ ਪੂਹਲੇ ਅੰਦਰ। ਪਾਇਆ ਗਿਆ ਪਿੰਡ ਪੂਹਲੇ ਨੂੰ ਘੇਰਾ। ਇਹ ਕੋਈ ਘੇਰੇ ਪਹਿਲੀ ਵਾਰ ਨਹੀਂ ਸਨ ਪੈਣ ਲੱਗੇ। ਅਜੋਕੇ ਸਮੇਂ ਵਿੱਚ ਵੀ ਸਮੇਂ ਦੀਆਂ ਹਕੂਮਤਾਂ ਨੇ ਮਾਝੇ ਦੀ ਬੈਲਟ ਅੰਦਰ ਜਿੰਨੇ ਨਗਰ ਵਸਦੇ ਨੇ, ਉਹਨਾਂ ਨੂੰ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ ਘੇਰੇ ਪਾਏ ਨੇ। ਭਾਈ ਤਾਰੂ ਸਿੰਘ ਖੇਤਾਂ ਵਿੱਚ ਹਲ ਵਾਹ ਰਿਹਾ ਏ। ਇਧਰੋਂ ਮੋਮਨ ਖਾਂ ਗਿਆ, ਖੇਤਾਂ ਵਿੱਚ ਜਾ ਕੇ ਭਾਈ ਤਾਰੂ ਸਿੰਘ ਨੂੰ ਕਰਦਾ ਏ ਗ੍ਰਿਫਤਾਰ। ਹੱਥਾਂ ਨੂੰ ਹੱਥਕੜੀਆਂ, ਪੈਰਾਂ ਨੂੰ ਬੇੜੀਆਂ ਮਾਰ ਕੇ ਪਿੰਡ ਦੀ ਸੱਥ ਅੰਦਰ ਲੈ ਆਉਂਦਾ ਏ। ਸਾਰਾ ਪਿੰਡ ਦੁਹਾਈ ਪਾ ਰਿਹਾ ਏ, ਇਹ ਗੁਰੂ ਕਾ ਸਿੱਖ ਬਹੁਤ ਇਮਾਨਦਾਰ ਹੈ, ਇਹਨੂੰ ਇਸ ਤਰ੍ਹਾਂ ਕਿਉਂ ਜੰਜੀਰਾਂ ਵਿੱਚ ਜਕੜਿਆ ਗਿਆ ਏ? ਮੋਮਨ ਖਾਂ ਆਪਣਾ ਪੱਖ ਦੱਸਦਾ ਏ। ਇਧਰੋਂ ਮਾਂ ਤੇ ਭੈਣ ਨੂੰ ਲੱਗਾ ਪਤਾ। ਹੁਣ ਆਈ ਭਾਈ ਤਾਰੂ ਸਿੰਘ ਦੀ ਮਾਂ ਪਿੰਡ ਦੀ ਸੱਥ ਅੰਦਰ, ਸਾਹਮਣੇ ਖਲੋ ਕੇ ਆਖਿਆ, ਤਾਰੂ ਸਿੰਘਾ, ਜਿਸ ਸਮੇਂ ਦੀ ਬੜੇ ਲੰਮੇ ਅਰਸੇ ਤੋਂ ਉਡੀਕ ਸੇ, ਅੱਜ ਉਹ ਸਮਾਂ ਆ ਗਿਆ ਏ। ਲਾਹੌਰ ਦੀ ਧਰਤੀ ਤੇ ਬੜੇ ਕਰੜੇ ਇਮਤਿਹਾਨ ਹੋਣਗੇ। ਪੁੱਤ, ਤੈਨੂੰ ਸਿੱਖੀ ਤੋਂ ਡੁਲਾਇਆ ਜਾਵੇਗਾ, ਲਾਲਚ ਦਿੱਤੇ ਜਾਣਗੇ, ਪਰ ਵੇਖੀਂ ਪੁੱਤ, ਇਹ ਸਿੱਖੀ ਨੂੰ ਦਾਗ ਦਾਗ ਨਹੀਂ ਕਰਨਾ। ਬੇਸ਼ੱਕ ਸ਼ਹਾਦਤ ਪ੍ਰਵਾਨ ਹੈ, ਪਰ ਸਿੱਖੀ ਤੋਂ ਮੁਮਕਨ ਨਹੀਂ ਹੋਣਾ। ਇੱਕ ਧਰਮਣ ਮਾਂ ਆਪਣੇ 25 ਸਾਲਾਂ ਦੇ ਨੌਜਵਾਨ ਨੂੰ ਪਿੰਡ ਦੀ ਸੱਥ ਅੰਦਰ ਜਿਵੇਂ ਸਿੱਖਿਆ ਦਿੰਦੀ ਏ, ਬਹਿਲੇ ਦਾ ਕਵੀਸ਼ਰੀ ਜਥਾ ਕੁਝ ਇਉਂ ਕਹਿੰਦਾ ਬਈ।
ਬੁਰਾ ਵਿਛੋੜਾ ਪੁੱਤ ਦਾ, ਬੇਬੰਨਾ ਦੁੱਖੜਾ, ਜਾਂਦੀ ਵਾਰੀ ਬੇਟਿਆ ਮੈਂ ਚੁੰਮ ਲਾਂ ਮੁਖੜਾ, ਜਾਂਦੀ ਵਾਰੀ ਬੇਟਿਆ ਮੈਂ ਚੁੰਮ ਲਾਂ ਮੁਖੜਾ।
ਦੇ ਦੇ ਲੋਰੀ ਪਾਲਿਆ, ਦੇ ਮੱਖਣ ਢੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ।
ਓ ਮੱਤ ਜ਼ਾਲਮ ਦੀ ਜਾਪਦੀ ਹੈ ਤਰਸੋਂ ਕੋਰੀ, ਦੇ ਲਾਂ ਜਾਂਦੀ ਵਾਰ ਦੀ ਅੱਜ ਬੱਚਿਆ ਲੋਰੀ, ਦੇ ਲਾਂ ਜਾਂਦੀ ਵਾਰ ਦੀ ਅੱਜ ਬੱਚਿਆ ਲੋਰੀ।
ਜ਼ਿੰਦਗੀ ਵੱਲ ਨੂੰ ਕਾਲ ਦਾ ਚੱਲ ਰਿਹਾ ਗੁਲੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ।
ਪੁੱਤ ਮਰ ਜਾਵਣ ਜਿਨ੍ਹਾਂ ਦੇ, ਓ ਪੁੱਤ ਮਰ ਜਾਵਣ ਜਿਨ੍ਹਾਂ ਦੇ ਦੁੱਖ ਮੌਤੋਂ ਡਾਢਾ, ਜਰਾ ਕਰੀ ਨਾ ਲਾਡਲਿਆ ਤੂੰ ਫਿਕਰ ਅਸਾਡਾ, ਜਰਾ ਕਰੀ ਨਾ ਲਾਡਲਿਆ ਤੂੰ ਫਿਕਰ ਅਸਾਡਾ।
ਜਗਤ ਮਦਾਰੀ ਵਾਲੜਾ ਚੱਲਿਆ ਹੈ ਖੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ।
ਮਤੀ ਦਾਸ ਦੇ ਵਾਂਗਰਾਂ ਕਰਵਾ ਲਈ ਫਾੜੇ, ਮੌਤ ਵਿਆਵਣ ਵਾਸਤੇ ਸੱਜ ਜਾਂਦੇ ਲਾੜੇ, ਮੌਤ ਵਿਆਵਣ ਵਾਸਤੇ ਸੱਜ ਜਾਂਦੇ ਲਾੜੇ।
ਪੈ ਗਿਆ ਉੱਪਰ ਪੰਥ ਦੇ ਕਸ਼ਟਾਂ ਦਾ ਵੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ।
ਵੱਡੇ ਦੋ ਚਮਕਾਰ ਚ ਸਰਹੰਦ ਚ ਛੋਟੇ, ਵਾਰ ਦਿੱਤੇ ਦਸਮੇਸ਼ ਨੇ ਜਿਗਰਾਂ ਦੇ ਟੋਟੇ, ਵਾਰ ਦਿੱਤੇ ਦਸਮੇਸ਼ ਨੇ ਜਿਗਰਾਂ ਦੇ ਟੋਟੇ।
ਤੂੰ ਉਸੇ ਹੀ ਗੁਰੂ ਦਾ ਬਣਿਆ ਹੈ ਚੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ।
ਸਿਰ ਜਾਵੇ ਤਾਂ ਜਾਣ ਦਿਓ, ਪਰ ਸਦਕ ਨਾ ਜਾਵੇ, ਸੂਰਾ ਉਹੀ ਧਰਮ ਨੂੰ ਜੋ ਦਾਗ ਨਾ ਲਾਵੇ, ਸੂਰਾ ਉਹੀ ਧਰਮ ਨੂੰ ਜੋ ਦਾਗ ਨਾ ਲਾਵੇ।
ਈਨ ਮਨਾਉਂਦਾ ਸ਼ੇਰ ਨੂੰ ਵੇਖਿਆ ਨਹੀਂ ਲੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ।
ਮਿੱਠਾ ਭਾਣਾ ਮੰਨਣਾ, ਓ ਮਿੱਠਾ ਭਾਣਾ ਮੰਨਣਾ ਹੈ ਸਾਨੂੰ ਸਿੱਖਿਆ, ਵਿੱਚ ਇਹ ਗੁਰੂ ਗ੍ਰੰਥ ਦੇ ਗੁਰ ਪੰਜਵੇਂ ਲਿਖਿਆ, ਵਿੱਚ ਇਹ ਗੁਰੂ ਗ੍ਰੰਥ ਦੇ ਗੁਰ ਪੰਜਵੇਂ ਲਿਖਿਆ।
ਲੇਖੇ ਲਾ ਕੇ ਕੌਮ ਦੇ ਕਰ ਜਨਮ ਸੁਹੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ, ਤੇਰਾ ਸਾਡਾ ਆਖਰੀ ਤਾਰੂ ਸਿਆਂ ਮੇਲਾ।